ਕੈਥਲ ਦੇ ਨੇੜੇ ਤੋਂ ਪੁੱਜੇ ਸਾਡੇ ਵੀਰ, 51,000 ਰੁਪਏ ਦੀ ਬਹੁਤ ਵੱਡੀ ਮਦਦ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀਆਂ ਟੀਮਾਂ ਬਾਅਦ ਦੇ ਵਿੱਚ ਐਂਟਰ ਹੋਈਆਂ, ਉਹਨਾਂ ਦੀਆਂ ਟਾਈਆਂ ਪੈਣ ਲੱਗੀਆਂ ਤੇ ਇੱਕ ਇੱਕ ਮੈਂਬਰ ਜਿਹੜਾ ਐਂਟਰੀ ਕਾਊਂਟਰ ਤੇ ਪਹੁੰਚ ਜਾਵੇ। ਜਿਹੜੀਆਂ ਟੀਮਾਂ ਬਾਅਦ ਚ ਪਹੁੰਚੀਆਂ ਨੇ, ਉਹਨਾਂ ਦੀਆਂ ਟਾਈਆਂ ਪੈ ਗਈਆਂ, ਇੱਕ ਇੱਕ ਮੈਂਬਰ ਜਿਹੜਾ ਐਂਟਰੀ ਕਾਊਂਟਰ ਤੇ ਪਹੁੰਚ ਜਾਵੇ।
ਬਹੁਤ ਹੀ ਸਿਰੇ ਦਾ ਮੈਚ ਖੇਡਿਆ ਜਾ ਰਿਹਾ। ਲਾ ਇਸ ਸਮੇਂ ਇਹ ਆ ਨੌਜਵਾਨ ਬੀਕੀ ਜੋ ਹੁਣ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਮੁਕਾਬਲਾ ਪੁੰਨੂ ਦੇ ਨਾਲ, ਅੰਕ ਜਿਹੜਾ ਲਾਂਡਰਾ ਦੀ ਟੀਮ ਦੇ ਲਈ ਜੁੜ ਚੁੱਕਿਆ। ਟੀਮਾਂ ਬਿਲਕੁਲ ਧਿਆਨ ਦੇਣਗੀਆਂ, ਜੇਕਰ ਕੋਈ ਟੀਮ ਹੁਣ ਸਮੇਂ ਸਿਰ ਲਗਾਤਾਰ ਟੀਮ ਜਿਹੜੀ ਮਿਸ ਕਰ ਗਈ ਮੈਚ ਦੇ ਵਿੱਚੋਂ, ਟੀਮ ਆ ਜਿਹੜੀ ਨਾਲ ਦੀ ਨਾਲ ਸਕ੍ਰੈਚ ਕੀਤੀ ਜਾਵੇਗੀ। ਖਿਡਾਰੀ ਵੀ ਬਿਲਕੁਲ ਸਾਥ ਦੇਣਗੇ। ਜਿਹੜੀ ਟੀਮ ਦਾ ਮੈਚ ਅਨਾਉਂਸ ਕੀਤਾ ਜਾਵੇ, ਉਹ ਟੀਮ ਸਮੇਂ ਸਿਰ ਇਸ ਖੇਡ ਮੈਦਾਨ ਦੇ ਨਾਲ ਜੁੜਦੀ ਜਾਵੇਗੀ। ਲਓ ਵੇਖੋ ਵੀ ਇਸ ਸਮੇਂ ਬੱਗਾ ਭਾਦਸੋਂ ਪਿੰਡ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਇਧਰ ਚਾਰ ਜਾਫੀ ਜਿਹੜੇ ਬਿਲਕੁਲ ਸਾਹਮਣਾ ਕਰ ਰਹੇ ਨੇ, ਗੇਜੀ ਵਰਗੇ, ਕਮੰਡੇ ਵਰਗੇ ਔਰ ਕਹਿੰਦੇ ਵੀ ਸ਼ਾਨੀ ਵਰਗੇ, ਰਵੀ ਵਰਗੇ। ਲਓ ਵੇਖੋ ਵੀ ਇਸ ਸਮੇਂ ਇਹ ਪੁਆਇੰਟ ਜਿਹੜਾ ਭਾਦਸੋਂ ਵਾਲੇ ਬੱਗੇ ਦੇ ਹਿੱਸੇ ਦੇ ਵਿੱਚ ਅੰਕ ਦਾ ਵਾਧਾ ਹੋ ਚੁੱਕਿਆ। ਇਧਰ ਸਾਡੇ ਵੀਰ ਅਮਰ ਸਿੰਘ ਢਿੱਲੋਂ ਪੀਰ ਸੁਹਾਣੇ ਵਾਲੇ ਲਾਂਡਰਾ ਵਾਲੇ ਵਿੱਕੀ ਦੇ ਲਈ 50 ਰੁਪਏ ਦਾ ਮਾਨ ਸਤਿਕਾਰ ਵਿਸ਼ੇਸ਼ ਤੌਰ ਤੇ ਪੁੱਜਾ ਕਰਦੇ ਨੇ। ਇਧਰੋਂ ਕਹਿੰਦੇ ਵੀ ਭੋਲੂ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਫੜਗੁੱਟ ਲਾਉਂਦਾ ਹੋਇਆ ਜੱਫਾ ਮੇਰੇ ਵੀਰੋ। ਆਓ ਇਸ ਦੇ ਨਾਲ ਹੀ ਮੁਕਾਬਲਾ ਸਮਾਪਤ ਹੋ ਚੁੱਕਿਆ। ਲਾਂਡਰਾ ਇਹ ਟੀਮ ਆ ਜਿਹੜੀ, ਇਹਨਾਂ ਦੇ ਪੁਆਇੰਟ ਨੇ 13.5, 16 ਪੁਆਇੰਟ ਨੇ ਭਾਦਸੋਂ ਦੇ। 15-15 ਕਬੱਡੀਆਂ ਦਾ ਸਮਾਂ ਸੀ। ਭਾਦਸੋਂ ਦੀ ਟੀਮ ਫਸਟ ਆ ਤੇ ਲਾਂਡਰਾ ਇਹ ਟੀਮ ਆ ਜਿਹੜੀ ਕਬੱਡੀ 70 ਕਿਲੋ ਦੇ ਵਿੱਚੋਂ ਸੈਕੰਡ ਆ।
ਜੀਰਕਪੁਰ ਤੇ ਸਰਸਲ, ਇਹ ਟੀਮਾਂ ਦੇ ਪਲੇਅਰ ਲਾਈਨ ਤੇ ਆਉਣ ਜਲਦੀ।
ਹੈਲੋ, ਸਰਦਾਰ ਕੁਲਦੀਪ ਸਿੰਘ ਜੀ ਅਤੇ ਸਰਦਾਰ ਸੱਜਣ ਸਿੰਘ ਜੀ ਸਕੇਤੜੀ ਵਾਲੇ ਸਾਡੇ ਦਰਮਿਆਨ ਪਹੁੰਚੇ ਆ। ਅਸੀਂ ਇਹਨਾਂ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਕੁਲਦੀਪ ਸਿੰਘ ਜੀ ਸਕੇਤੜੀ, ਸਰਦਾਰ ਸੱਜਣ ਸਿੰਘ ਜੀ ਸਕੇਤੜੀ, ਇਹਨਾਂ ਵੀਰਾਂ ਦਾ ਸਾਡੀ ਸ਼ਹੀਦ ਭਗਤ ਸਿੰਘ ਵੈਲਫੇਅਰ ਕਬੱਡੀ ਕਲੱਬ ਅਤੇ ਸਮੁੱਚੇ ਨਗਰ ਪਿੰਡ Landran ਵੱਲੋਂ ਬਹੁਤ ਬਹੁਤ ਸਵਾਗਤ ਅਤੇ ਜੀ ਆਇਆਂ ਨੂੰ ਆਖਿਆ ਜਾਂਦਾ ਹੈ।
ਅਵਤਾਰ ਤੇ ਗੋਲਾ ਜੀਰਕਪੁਰ ਦੀ ਟੀਮ ਦੇ ਪਲੇਅਰ ਜਲਦੀ ਗਰਾਊਂਡ ਦੇ ਵਿੱਚ ਆ ਜਾਣਾ। ਟੀਮਾਂ ਧਿਆਨ ਦੇਣ, ਰਾਣੀ ਦਾ ਮੈਚ ਮੁੱਲਾਂਪੁਰ ਦੇ ਨਾਲ ਆ। ਰਾਣੀ ਦੀ ਟੀਮ ਦੇ ਪਲੇਅਰ ਆ ਚੁੱਕੇ ਨੇ। ਮੁੱਲਾਂਪੁਰ ਦੀ ਟੀਮ ਬਿਨਾਂ ਕਿਸੇ ਦੇਰੀ ਤੋਂ ਮੈਦਾਨ ਦੇ ਵੱਲ ਪੁੱਜ ਜਾਵੇ। ਲਓ ਸਰਸਰ ਹਰਿਆਣੇ ਦੀ ਟੀਮ ਆ ਜਿਹੜੀ ਬਿਲਕੁਲ Landran ਵਾਲੇ ਪਾਸੇ ਆ, ਖੱਡ ਵਾਲੇ ਪਾਸੇ ਵੀਰੇ ਜੀਰਕਪੁਰ ਦੀ ਟੀਮ ਆ।
ਹੈਲੋ, ਇੱਕ ਗੱਡੀ ਨੰਬਰ 0002 ਜੈਨ ਗੱਡੀ ਹੈ ਕਿਸੇ ਵੀਰ ਦੀ, ਉਹ ਗਲਤ ਪਾਰਕ ਹੋਈ ਹੋਈ ਹੈ। ਉਹਨਾਂ ਨੂੰ ਬੇਨਤੀ ਹੈ ਕਿ ਪਲੀਜ਼ ਉੱਥੋਂ ਗੱਡੀ ਜਿਹੜੀ ਹਟਾ ਲੈਣ। 0002 ਜੈਨ ਗੱਡੀ ਹਟਾ ਲਿਓ।
ਲਓ ਪਹਿਲੀ ਕਬੱਡੀ ਦਰਸ਼ਕ ਵੀਰੇ ਓਪਨ ਦੇ ਮੈਚਾਂ ਦੀ ਸ਼ੁਰੂਆਤ ਹੋਈ ਹੈ। ਕਿਹੜਾ ਤਾੜੀਆਂ ਮਾਰ ਦੋ ਸਾਰੇ ਵੀਰ ਜ਼ੋਰਦਾਰ, ਕਿਉਂਕਿ ਆਪਾਂ ਨੂੰ ਸਾਰਾ ਦਿਨ ਇਹ ਕਬੱਡੀ ਦਾ ਆਨੰਦ ਮਾਣਨ ਨੂੰ ਮਿਲਣਾ।
ਹੈਲੋ
ਸਪੋਰਟਸ ਗੱਡੀਆਂ ਦੇ ਦਰਮਿਆਨ ਜੰਗ ਸ਼ੁਰੂ ਹੋ ਚੁੱਕੀ ਆ।
ਹੈਲੋ
ਤਾੜੀਆਂ ਜ਼ੋਰਦਾਰ, ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਹੈਲੋ, ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ ਭੋਲਾ ਦੁਬਈ ਵਾਲੇ ਸਾਡੇ ਵੀਰ, ਜਿਹੜੇ ਦੁਬਈ ਦੇ ਵਿੱਚ ਵੀ ਹਰ ਸਾਲ ਸਪਰਿੰਗਡੇਲ ਦੀ ਟੀਮ ਬਣਾਉਂਦੇ ਆ ਤੇ ਇਲਾਕੇ ਨੂੰ ਬਹੁਤ ਵੱਡਾ ਮਾਣ ਦਿੰਦੇ ਵੀ ਇਲਾਕੇ ਦੇ ਖਿਡਾਰੀ ਹਰ ਸਾਲ ਦੁਬਈ ਦੇ ਵਿੱਚ ਲੈ ਕੇ ਜਾਂਦੇ ਆ। ਗੀਤਿੰਦਰ ਗਿੱਲ ਉਹਨਾਂ ਨਾਲ ਭਰਾਵਾਂ ਵਰਗਾ ਪਿਆਰ ਹੈ। ਉਹ ਅੱਜ ਉਚੇਚੇ ਤੌਰ ਤੇ ਦੁਬਈ ਤੋਂ ਜਿਹੜੇ ਇਸ ਕਬੱਡੀ ਕੱਪ ਦਾ ਆਨੰਦ ਮਾਣਨ ਲਈ ਪੁੱਜੇ ਆ। ਅਸੀਂ ਸਰਦਾਰ ਗੋਬਿੰਦਰ ਸਿੰਘ ਜੀ ਭੋਲਾ ਦੁਬਈ ਵਾਲਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਆਪਣੇ ਭਰਾਵਾਂ ਨਾਲੋਂ ਵੱਧ ਕਹਿੰਦੇ ਵੀ ਪਿਆਰੇ ਵੀਰ ਗੀਤਿੰਦਰ ਗਿੱਲ ਦੇ ਸੱਦੇ ਪੱਤਰ।
ਜਸਵਿੰਦਰ ਸਿੰਘ ਜੱਸੀ ਅਲੀਪੁਰ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਵੱਡੀ ਸੇਵਾ ਕੀਤੀ ਹੈ ਗਰਾਊਂਡ ਨੂੰ ਤਿਆਰ ਕਰਨ ਦੇ ਵਿੱਚ। ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ ਹੈ।
ਲਓ ਪੁਆਇੰਟ ਕਹਿੰਦੇ ਵੀ ਇਸ ਸਮੇਂ ਵਿਕਾਸ ਦੇ ਲਈ ਆ। ਸਾਹਮਣੇ ਵੇਖਦੇ ਹਾਂ ਵੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੀ ਕਬੱਡੀ ਪਾਉਣ ਦੇ ਲਈ ਇਹ ਆ ਨੌਜਵਾਨ ਲੱਡੂ। ਲਓ ਜੀਰਕਪੁਰੀਆ ਕਬੱਡੀ ਪਾ ਰਿਹਾ, ਉਧਰੋਂ ਦੀਪ ਕਹਿੰਦੇ ਵੀ ਇਸ ਸਮੇਂ ਬਹੁਤ ਹੀ ਪਿਆਰੀ ਕੋਸ਼ਿਸ਼ ਕਰਦਾ। ਉਧਰੋਂ ਸਰਦਾਰ ਗੁਰਵਿੰਦਰ ਸਿੰਘ ਜੀ ਭੋਲਾ ਦੁਬਈ ਵਾਲੇ ਕਬੱਡੀ ਦੇ ਪ੍ਰਸਿੱਧ ਪ੍ਰਮੋਟਰ ਜੁੜੇ ਹੋਏ ਨੇ, ਜੋ ਗੀਤਿੰਦਰ ਸਿੰਘ ਜੀ ਗੱਲੋਂ ਉਹਨਾਂ ਦੇ ਨਾਲ ਕਹਿੰਦੇ ਵੀ।